ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਆਪਾਂ ਪਹਿਲੀ ਆਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਆਪਾਂ ਦੂਸਰੀ ਆਡੀਓ ਬਣਾਵਾਂਗੇ, ਜਿਸ ਦੇ ਵਿੱਚ ਆਪਾਂ ਗੁਰਬਾਣੀ ਦੇ ਆਧਾਰ ਤੇ ਵਿਚਾਰ ਕਰਦੇ ਹਾਂ ਕਿ ਜੀਵ ਦੇ ਹੱਥ ਵੱਸ ਹੈ ਪਰਮੇਸ਼ਰ ਨੂੰ ਪਾ ਲੈਣਾ, ਕੀ ਸਿਰਫ ਜੀਵ ਹੀ ਆਪਣੇ ਉੱਦਮ ਦੇ ਨਾਲ ਪਰਮੇਸ਼ਰ ਨੂੰ ਪਾ ਸਕਦਾ ਹੈ? ਆਪਾਂ ਗੁਰਬਾਣੀ ਦੇ ਆਧਾਰ ਤੇ ਗੱਲ ਕਰਦੇ ਹਾਂ ਜੀ, ਜਿਸ ਤਰ੍ਹਾਂ ਪਰਮੇਸ਼ਰ ਜੀ ਬਲ ਬਖਸ਼ਦੇ ਨੇ ਗੱਲ ਕਰਨ ਦਾ, ਵਿਚਾਰ ਕਰਨ ਦਾ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਜਿਸ ਤਰ੍ਹਾਂ ਆਪਾਂ ਅੱਗੇ ਵੀ ਕਈ ਦਫਾ ਵਿਚਾਰ ਕਰਦੇ ਹੁੰਨੇ ਆ ਕਿ ਸਾਨੂੰ ਪਾਤਸ਼ਾਹ ਨੇ ਉੱਦਮ ਕਰਨ ਲਈ ਕਿਹਾ, ਉੱਦਮ ਕਰੋ ਵਡਭਾਗੀਓ, ਸਿਮਰੋ ਹਰ ਹਰ ਰਾਏ। ਫਿਰ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਬਹੁਤ ਜਗ੍ਹਾ ਤੇ ਸਾਨੂੰ ਕਿਹਾ ਕਿ ਬਿਨ ਹਰ ਭਜਨ ਨਹੀਂ ਛੁਟਕਾਰਾ। ਫਿਰ ਨਾਮ ਜਪਣ ਦੀ ਹਦਾਇਤ ਸਾਨੂੰ ਵਾਰ-ਵਾਰ ਕੀਤੀ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਹਰ ਇੱਕ ਅੰਗ ਤੇ ਪਤਾ ਨਹੀਂ ਕਿੰਨੀ ਵਾਰ ਸਾਨੂੰ ਨਾਮ ਜਪਣ ਦਾ ਉਪਦੇਸ਼ ਦਿੱਤਾ। ਵਾਹਿਗੁਰੂ ਜੀ। ਫਿਰ ਇਹ ਵਿਚਾਰ ਕਿ ਜੇ ਅਸੀਂ ਉਹਦਾ ਨਾਮ ਜਪਦੇ ਹਾਂ, ਉਹਦੀ ਭਗਤੀ ਕਰਦੇ ਹਾਂ, ਤਾਂ ਅਸੀਂ ਪਰਮੇਸ਼ਰ ਨੂੰ ਪਾ ਲੈਂਦੇ ਹਾਂ। ਇਹ ਆਪਾਂ ਗੁਰਬਾਣੀ ਦੇ ਆਧਾਰ ਤੇ ਚੱਲਦੇ ਹਾਂ। ਪਾਤਸ਼ਾਹ ਮੇਰੇ ਬਾਣੀ ਦੇ ਵਿੱਚ ਕਹਿੰਦੇ ਨੇ, ਪਾਤਸ਼ਾਹ ਕਹਿੰਦੇ, ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਗੰਦੇ ਨਾ ਲਹਨ, ਇਕਨਾ ਸੁੱਤਿਆਂ ਦੇ ਉਠਾਲ। ਕਹਿੰਦੇ ਜਿਹੜੀਆਂ ਦਾਤਾਂ ਨੇ, ਜਾਂ ਉਹਦੇ ਨਾਮ ਦੀ ਦਾਤ ਲੈ ਲਓ, ਉਹਦੀ ਬਖਸ਼ਿਸ਼ ਦੀ ਦਾਤ ਲੈ ਲਓ, ਉਹਦੇ ਮਿਲਾਪ ਦੀ ਦਾਤ ਲੈ ਲਓ, ਇਹਦੇ ਤੇ ਕਹਿੰਦੇ ਸਾਡਾ ਕੋਈ ਜ਼ੋਰ ਨਹੀਂ। ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਜ਼ੋਰ ਨਾਲ ਨਹੀਂ ਕੋਈ ਦਾਤ ਮਿਲ ਸਕਦੀ। ਇੱਕ ਕਹਿੰਦੇ ਜਾਗਦੇ ਵੀ ਨੇ ਅੰਮ੍ਰਿਤ ਵੇਲੇ, ਪਰ ਫਿਰ ਵੀ ਨਹੀਂ ਦਾਤ ਮਿਲਦੀ। ਇਕਨਾਂ ਨੂੰ ਸੁੱਤਿਆਂ ਨੂੰ ਆਪ ਉਠਾ ਕੇ ਦੇ ਦਿੰਦਾ ਪਰਮੇਸ਼ਰ। ਫਿਰ ਇੱਥੋਂ ਅਸੀਂ ਕੀ ਅੰਦਾਜ਼ਾ ਲਾਈਏ ਕਿ ਉਹਦੀ ਰਹਿਮਤ ਹੈ ਨਾ। ਇਹ ਪਿਰਮ ਪਿਆਲਾ ਖਸਮ ਕਾ, ਜੈ ਭਾਵੈ ਤੈ ਦੇ। ਇਹ ਕਹਿੰਦੇ ਪ੍ਰੇਮ ਦਾ ਪਿਆਲਾ ਪਰਮੇਸ਼ਰ ਦਾ, ਜਿਹੜਾ ਨਾਮ ਵਸਤੂ ਆ, ਜਿਸ ਜੀਵ ਤੇ ਤਰੁੱਠਦਾ ਉਹਨੂੰ ਬਖਸ਼ ਦਿੰਦਾ।
ਆਪਾਂ ਅੱਗੇ ਵੀ ਗੱਲ ਕਰਦੇ ਹੁੰਨੇ ਆ ਨਾ ਕਿ ਜੇ ਕਿਸੇ ਨੇ ਵੋਟਾਂ ਦੇ ਵਿੱਚ ਉਮੀਦਵਾਰ ਖੜ੍ਹਨਾ, ਜੇ ਉਹ ਖੜੂਗਾ ਹੀ ਨਹੀਂ ਵੋਟਾਂ 'ਚ, ਫਿਰ ਕਿੱਦਾਂ ਜਿੱਤਣ ਦਾ ਉਹ ਰੱਖ ਸਕਦਾ ਕਿ ਮੈਂ ਜਿੱਤ ਜੂੰ, ਜੇ ਖੜ੍ਹਾ ਹੀ ਨਹੀਂ ਹੋਇਆ, ਜਿਹਨੇ ਉਹਦਾ ਨਾਮ ਜਪਿਆ ਹੀ ਨਹੀਂ ਗਾ, ਜਿਹਨੇ ਉਹਦੀ ਸਿਫਤ ਸਲਾਹ ਕੀਤੀ ਨਹੀਂ, ਜੋ ਗੁਰੂ ਦੀ ਸ਼ਰਨ ਵਿੱਚ ਪਿਆ ਹੀ ਨਹੀਂ, ਕਿਵੇਂ ਆਸ ਰੱਖ ਲੂਗਾ ਕਿ ਰਹਿਮਤ ਵੀ ਹੋ ਜੂਗੀ, ਪਰਮੇਸ਼ਰ ਤਰੁੱਠ ਵੀ ਜਾਊਗਾ। ਵਾਹਿਗੁਰੂ ਜੀ। ਫਿਰ ਮੇਰੇ ਪਾਤਸ਼ਾਹ ਕਹਿੰਦੇ ਨੇ, ਭੰਡਾਰ ਭਰੇ ਭਗਤੀ ਹਰ ਤੇਰੇ, ਜਿਸ ਭਾਵੈ ਤਿਸ ਦੇਵਾਈ। ਭਗਤੀ ਦੀ ਜਿਹੜੀ ਦਾਤ ਆ, ਤਿਸ ਦੇਵਾਈ, ਦਿੱਤੀ ਨਹੀਂ, ਦੇਵਾਈ। ਕਿਹਦੇ ਰਾਹੀਂ? ਗੁਰੂ ਦੇ ਰਾਹੀਂ। ਸੰਗਤ ਜੀ, ਗੁਰਬਾਣੀ ਦੇ ਵਿੱਚ ਸਮਝਣ ਦੇ ਲਈ ਬਹੁਤ ਡੂੰਘਾਈ ਆ। ਜਦੋਂ ਸਾਡੇ ਮਨ ਨੂੰ ਪਿਆਸ ਲੱਗ ਜਾਏ, ਉਸ ਪਿਆਰੇ ਦਾ ਪ੍ਰੇਮ ਠਾਠਾਂ ਮਾਰੇ, ਫਿਰ ਬਾਣੀ ਸਮਝਣੀ ਪਿਆਰੀ ਲੱਗਦੀ ਆ। ਮਨ ਤਾਂਘਦਾ ਕਿ ਬਾਣੀ ਨੂੰ ਸਮਝੀਏ, ਵਿੱਚੋਂ ਬਾਣੀ ਦੇ ਲੱਭੀਏ ਉਹਦੇ ਦਰ ਘਰ ਦੀਆਂ ਗੱਲਾਂ। ਗੁਰੂ ਉਹਦੇ ਦਰ ਘਰ ਦੀਆਂ ਬਾਤਾਂ ਸੁਣਾ ਰਹੇ ਆ ਸਾਨੂੰ ਬਾਣੀ 'ਚ। ਵਾਹਿਗੁਰੂ ਜੀ। ਕਹਿੰਦੇ, ਜਿਸ ਤੂੰ ਦੇਹ ਸੋਈ ਜਨ ਪਾਏ, ਹੋਰ ਨਿਹਫਲ ਸਭ ਚਤੁਰਾਈ। ਭੰਡਾਰ ਭਰੇ ਭਗਤੀ ਹਰ ਤੇਰੇ, ਜਿਸ ਭਾਵੈ ਤਿਸ ਦੇਵਾਈ। ਜਿਸ ਤੂੰ ਦੇਹ ਸੋਈ ਜਨ ਪਾਏ, ਹੋਰ ਨਿਹਫਲ ਸਭ ਚਤੁਰਾਈ। ਕਿਸੇ ਚਤੁਰਾਈ ਨਾਲ ਨਹੀਂ ਪਾਇਆ ਜਾ ਸਕਦਾ। ਜਿਸ ਭਾਵੈ, ਜਿਸ ਨੂੰ ਦੇਵੈ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਦਾਤਾਂ ਉਹਦੇ ਹੱਥ 'ਚ ਨੇ, ਜਿਹਦੇ ਤੇ ਤਰੁੱਠਦਾ ਮੇਰਾ ਮਾਲਕ ਰਹਿਮਤ ਕਰ ਦਿੰਦਾ। ਹੁਣ ਸੰਗਤ ਜੀ, ਇਹ ਵਾਲਾ ਜਿਹੜਾ ਹੈਗਾ ਪਾਠ, ਤੁਕ ਗੁਰਬਾਣੀ ਦੀ, ਆਪਾਂ ਬਹੁਤ ਵਾਰ ਖੁਸ਼ੀ ਦੇ ਸਮੇਂ ਤੇ ਭਾਈ ਸਾਹਿਬ ਕੀਰਤਨ ਕਰਦੇ ਸੁਣਿਆ, ਪਰ ਅਸੀਂ ਇਹਦਾ ਅਸਲ ਵਿੱਚ ਜੋ ਅਰਥ ਆ ਉਸ ਤਰ੍ਹਾਂ ਨਹੀਂ ਸਮਝਦੇ। ਬਾਣੀ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ।
ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਵੇ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ, ਜੇ ਸਤਿਗੁਰ ਨਦਰ ਕਰੇ, ਮਿਹਰ ਕਰੇ, ਤਾਂ ਲੱਖਾਂ ਖੁਸ਼ੀਆਂ ਤੇ ਪਾਤਸ਼ਾਹੀਆਂ ਮਿਲਦੀਆਂ ਨੇ। ਕਿਸ ਚੀਜ਼ ਦੀ ਨਦਰ ਕਰੇ? ਨਿਮਖ ਏਕ ਹਰ ਨਾਮ ਦੇ। ਇੱਕ ਪਲ ਲਈ ਆਪਣਾ, ਅੱਖ ਝਮਕਣ ਦੇ ਸਮੇਂ ਲਈ ਆਪਣੇ ਨਾਮ ਦੀ ਦਾਤ ਦੇ ਦੇਵੇ, ਫਿਰ ਮਨ ਤੇ ਤਨ ਸੀਤਲ ਹੋ ਜਾਂਦੇ ਨੇ। ਪਰ ਅਸੀਂ ਸਮਝ ਲੈਂਦੇ ਹਾਂ ਕਿ ਜਿਹੜੀਆਂ ਸੰਸਾਰਕ ਦਾਤਾਂ ਮਿਲੀਆਂ ਨੇ, ਸ਼ਾਇਦ ਉਹਦੇ ਵਿੱਚ ਲੱਖਾਂ ਖੁਸ਼ੀਆਂ ਪਾਤਸ਼ਾਹੀਆਂ ਨੇ। ਅਸੀਂ ਇਹਦਾ ਅਰਥ ਇਹ ਸਮਝ ਲੈਂਦੇ ਹਾਂ। ਵਾਹਿਗੁਰੂ ਜੀ। ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਦਿਲ ਰਤਾ ਇਸ ਦੁਨੀ ਸਿਉ, ਦੁਨੀ ਨਾ ਕਿਤੈ ਕੰਮ। ਮਿਸਲ ਫਕੀਰਾਂ ਗਾਖੜੀ, ਸੋ ਪਾਈਐ ਪੂਰ ਕਰਮ। ਕਹਿੰਦੇ ਅਸੀਂ ਤਾਂ ਜੋ ਜੀਵ ਆ ਸਾਰੇ, ਸਾਡਾ ਜਿਹੜਾ ਦਿਲ ਹੈਗਾ ਉਹ ਤਾਂ ਸੰਸਾਰਕ ਕੰਮਾਂ ਵਿੱਚ ਰੁੱਝਾ ਰਹਿੰਦਾ। ਜਿਹੜੀ ਇਹ ਪਰਮੇਸ਼ਰ ਦੇ ਨਾਲ ਪ੍ਰੀਤ ਪਾਉਣੀ ਆ, ਇਹ ਜੋ ਫਕੀਰੀ ਕਮਾਉਣੀ ਆ, ਇਹ ਤੇ ਉਹਦੀ ਰਹਿਮਤ ਹੈ। ਜਦੋਂ ਰਹਿਮਤ ਹੁੰਦੀ ਆ, ਫਿਰ ਸੰਸਾਰ ਵੱਲੋਂ ਮਨ ਮੁੜ ਜਾਂਦਾ, ਫਿਰ ਨਿਰੰਕਾਰ ਵੱਲ ਲੱਗ ਜਾਂਦਾ। ਤਾਂ ਹੀ ਬੁੱਲੇ ਸ਼ਾਹ ਜੀ ਕਹਿੰਦੇ ਨੇ ਨਾ ਕਿ ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਹੈ ਉਹਦੀ ਰਹਿਮਤ, ਪਰ ਉੱਦਮ ਵੀ ਕਰਨ ਲਈ ਸਾਨੂੰ ਤਾਕੀਦ ਆ। ਉੱਦਮ ਕਰਿਆਂ ਵੀ ਜੀਵ ਦੇ ਜਦੋਂ ਤੱਕ ਰਹਿਮਤ ਨਹੀਂ ਹੁੰਦੀ, ਉਹਦੇ ਦਰ ਤੇ ਨਹੀਂ ਪਹੁੰਚਿਆ ਜਾਂਦਾ। ਉਹਦੇ ਦਰ ਤੇ ਵੀ ਪਹੁੰਚਣਾ ਇੱਕ ਰਹਿਮਤ ਹੈ, ਉਹਦੇ ਘਰ ਪਹੁੰਚਣਾ ਤੇ ਪੂਰੀ ਰਹਿਮਤ ਹੈ। ਦਰ ਤੇ ਉੱਦਮ ਦੇ ਨਾਲ ਜੀਵ ਪਹੁੰਚ ਸਕਦਾ, ਉੱਦਮ ਕਰਨ ਦੀ ਜਦੋਂ ਉਹ ਸਾਨੂੰ ਹਿੰਮਤ ਬਖਸ਼ਦਾ। ਦਰ ਤੇ ਪਹੁੰਚੇ ਹੋਏ ਨੂੰ ਘਰ ਸਿਰਫ ਉਹਦੀ ਬਖਸ਼ਿਸ਼ ਲਿਜਾ ਸਕਦੀ ਆ। ਉਹਦਾ ਜਿਹੜਾ ਮਿਲਾਪ ਹੈ, ਗੁਰਬਾਣੀ 'ਚ ਬਹੁਤ ਜਗ੍ਹਾ ਤੇ ਆਉਂਦਾ ਕਿ ਜਿਹੜਾ ਉਹਦਾ ਮਿਲਾਪ ਹੈ, ਉਹ ਉਸ ਪਰਮੇਸ਼ਰ ਦੀ ਰਹਿਮਤ ਹੀ ਰਹਿਮਤ ਹੈ। ਇਕੱਲੀ ਰਹਿਮਤ ਦੇ ਸਦਕਾ ਹੀ ਪਾਇਆ ਜਾ ਸਕਦਾ।
ਰਹਿਮਤ ਤੋਂ ਬਿਨਾਂ ਪਰਮੇਸ਼ਰ ਨਹੀਂ ਪਾਇਆ ਜਾ ਸਕਦਾ। ਇਹਦੇ ਲਈ ਅੱਜ ਮਨ ਦੇ ਵਿੱਚ ਹੈ ਸੀ ਕਿ ਇੱਕ ਅੱਧੇ ਦਿਨ ਦੇ ਵਿੱਚ ਆਪਾਂ ਇਹ ਜੋ ਗੁਰਬਾਣੀ ਦੀ ਵਿਚਾਰ ਕਰਕੇ ਤਾਂ ਇਸ ਜਿਹੜਾ ਹੈਗਾ ਮਜ਼ਮੂਨ ਇਹ 'ਤੇ ਗੱਲ ਕਰਾਂਗੇ। ਤਾਂ ਅੱਜ ਜੋ ਹੁਕਮਨਾਮਾ ਸਾਹਿਬ ਆਏ ਤਾਂ ਉਹਨਾਂ ਦੇ ਵਿੱਚ ਇੱਕ ਤੁਕ ਸੀ। ਪਾਤਸ਼ਾਹ ਕਹਿੰਦੇ, ਆਪੇ ਕਰਤਾ ਜੁਗ ਜੁਗ ਸੋਏ, ਨਦਰ ਕਰੇ ਮੇਲਾਵਾ ਹੋਏ। ਨਦਰ ਕਰੇ, ਜਦੋਂ ਉਹਦੀ ਰਹਿਮਤ ਹੋਵੇ ਫਿਰ ਹੀ ਪਰਮੇਸ਼ਰ ਦੇ ਨਾਲ ਮਿਲਾਪ ਹੋ ਸਕਦਾ। ਹਾਂਜੀ ਸੰਗਤ ਜੀ, ਆਪ ਜੀ ਪਤਾ ਨਹੀਂ ਹੁਣ ਜਿਸ ਤਰ੍ਹਾਂ ਜਿਸ ਦੇ ਤੇ ਮਨ ਦੇ ਵਿੱਚ ਉਹਦੇ ਮਿਲਾਪ ਦੀ ਤਾਂਘ ਆ, ਜੇ ਤਾਂ ਪਰਮੇਸ਼ਰ ਦਾ ਦੀਦਾਰ ਚਾਹ ਰਿਹਾ ਜੀਵ, ਉਹਨੂੰ ਤੇ ਇਹ ਵਿਚਾਰ ਸਮਝਣ ਦੇ ਵਿੱਚ ਵੀ ਆਨੰਦ ਮਿਲਣਾ ਤੇ ਉਹਨੂੰ ਸਮਝ ਵੀ ਲੱਗਣੀ ਆ। ਪਰ ਜੇ ਸਾਡੇ ਮਨ ਦੇ ਵਿੱਚ ਹੌਲੀ ਹੌਲੀ ਪ੍ਰੇਮ ਪੈ ਜਾਏ, ਤਾਂਘ ਹੋ ਜਾਏ, ਫਿਰ ਇਹ ਸਾਨੂੰ ਮਜ਼ਮੂਨ ਸਮਝ ਲੱਗਣੇ ਸ਼ੁਰੂ ਹੋ ਜਾਣਗੇ ਉਹਦੀ ਰਹਿਮਤ ਸਦਕਾ। ਉੱਦਮ ਕਰੀਏ ਜਿੰਨਾ ਕੁ ਵੀ ਕਰ ਸਕਦਾ ਇਸ ਰਸਤੇ 'ਤੇ ਚੱਲਣ ਦਾ, ਫਿਰ ਉਹਦੇ ਅੱਗੇ ਅਰਦਾਸ ਕਰੀਏ। ਇਹ ਤੇ ਇੰਨਾ ਪਿਆਰਾ ਮਜ਼ਮੂਨ ਆ, ਇੰਨਾ ਪਿਆਰਾ ਇਹ ਰਸਤਾ, ਦੱਸ ਨਹੀਂ ਸਕਦੇ। ਪਾਤਸ਼ਾਹ ਨੇ ਜੋ ਬਾਣੀ ਇੱਕ ਦਿੱਤੀ ਆ ਨਾ ਸੋ ਦਰ ਵਾਲੀ, ਅੱਜ ਦਾਸੀ ਇਹ ਬਾਣੀ 'ਤੇ ਸੀ। ਤਾਂ ਸਹਿਜ ਪਾਠ ਇਸ ਵਾਰ ਜੋ ਸ਼ੁਰੂ ਕੀਤੇ ਨੇ ਇੱਕ ਹੋਰ ਭਾਈ ਸਾਹਿਬ ਦੀ ਸਟੀਕ ਨਾਲ ਕਿ ਉਹ ਕੀ ਅਰਥ ਕਰਦੇ ਨੇ, ਤਾਂ ਉਹਨਾਂ ਨੇ ਇਹ ਗੱਲ ਕਹੀ ਆ ਕਿ ਪਾਤਸ਼ਾਹ ਨੇ ਇਹ ਬਾਣੀ, ਇਹ ਗੱਲ ਗੁਰਬਾਣੀ ਵਿੱਚ ਤਿੰਨ ਵਾਰ ਕਹੀ ਆ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਉਹ ਪਰਮੇਸ਼ਰ ਦਾ ਦਰ ਘਰ ਕਿਹੋ ਜਿਹਾ ਜਿੱਥੇ ਬੈਠ ਕੇ ਆਪਣੀ ਸ੍ਰਿਸ਼ਟੀ ਨੂੰ ਸੰਭਾਲ ਰਿਹਾ। ਆਪਾਂ ਜਪਜੀ ਸਾਹਿਬ ਦੇ ਵਿੱਚ ਵੀ ਇਹ ਬਾਣੀ ਪੜ੍ਹਦੇ ਹਾਂ ਨਾ, ਫਿਰ ਸੋਦਰ ਵਿੱਚ ਰਹਿਰਾਸ ਦੇ ਵਿੱਚ ਵੀ ਹੈ। ਕਹਿੰਦੇ ਜਿਹੜੀ ਬਾਣੀ ਜ਼ਿਆਦਾ ਪਿਆਰੀ ਆ, ਇਸ ਕਰਕੇ ਵਾਰ-ਵਾਰ ਪਾਤਸ਼ਾਹ ਨੇ ਦਰਜ ਕੀਤੀ ਆ। ਇੱਕ ਹੋਰ ਉਹਨਾਂ ਨੇ ਬਾਣੀ ਦੀ ਤੁਕ ਪਾਈ ਆ, ਬੜੀ ਪਿਆਰੀ ਆ, ਉਹ ਵੀ ਉਹਨਾਂ ਨੇ ਇੱਥੇ ਦਰਜ ਕੀਤੀ ਆ। ਕਹਿੰਦੇ ਪਾਤਸ਼ਾਹ ਦੀ ਬਾਣੀ ਕਹਿੰਦੀ ਆ, ਜਿਤ ਦਰ ਵਸੈ ਕਵਨ ਦਰ ਕਹੀਐ, ਦਰਾਂ ਭੀਤਰ ਦਰ ਕਵਨ ਲਹੇ, ਜਿਸ ਦਰ ਕਾਰਣ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ। ਵਾਹਿਗੁਰੂ ਜੀ।
ਕਹਿੰਦੇ ਦਰਾਂ ਦੇ ਵਿੱਚ ਉਹ ਦਰ ਜਿੱਥੇ ਮੇਰਾ ਪਰਮੇਸ਼ਰ ਵਸਦਾ, ਜਿੱਥੋਂ ਲੰਘਦਾ ਘਰ 'ਚ ਜਾਣ ਲਈ। ਉਹ ਪਰਮੇਸ਼ਰ ਦੇ ਘਰ ਦਾ ਦਰ ਕਹਿੰਦੇ, ਜਿਹਨੂੰ ਲੱਭਣ ਦੇ ਲਈ ਮੈਂ ਵੈਰਾਗ 'ਚ ਹਾਂ। ਕੋਈ ਆ ਕੇ ਮੈਨੂੰ ਉਸ ਦਰ ਦੀ ਸੂਹ ਦੇਵੇ। ਕਹਿੰਦੇ ਕਿੰਨਾ ਪ੍ਰੇਮ ਆ ਮਨ ਦੇ ਵਿੱਚ, ਕਿੰਨੀ ਤੜਫਣਾ ਜਦੋਂ ਜੀਵ ਦੇ ਅੰਦਰ ਤਾਂਘ ਪੈਂਦੀ ਆ ਉਸ ਪਰਮੇਸ਼ਰ ਦੇ ਦੀਦਾਰ ਦੀ। ਜਦੋਂ ਇੰਨੀ ਅੰਦਰ ਤਾਂਘ ਹੈ, ਉਹ ਅੰਤਰਜਾਮੀ ਹੈ, ਉਹ ਜਾਣ ਲੈਂਦਾ। ਉਹ ਰਹਿਮਤ ਦਾ ਸੋਮਾ, ਉਹ ਰਹੀਮ ਆ, ਉਹ ਕਰੀਮ ਆ। ਫਿਰ ਉਹ ਰਹਿਮਤ ਬਖਸ਼ਦਾ, ਬਖਸ਼ਿਸ਼ਾਂ ਕਰਦਾ, ਉਹ ਥੁੜ ਕਿਸੇ ਚੀਜ਼ ਦੀ ਨਹੀਂ ਰੱਖਦਾ। ਸਾਡੀ ਜਿਹੜੀ ਤਿਲ ਜਿੰਨੀ ਵੀ ਕਮਾਈ ਆ ਘਾਲਣਾ, ਉਹਨੂੰ ਉਹ ਅਜਾਈਂ ਨਹੀਂ ਜਾਣ ਦਿੰਦਾ, ਉਹ ਪੂਰੀ ਰਹਿਮਤ ਕਰਦਾ, ਆਪਣਾ ਆਨੰਦ ਵੰਡਦਾ ਉਹ, ਆਨੰਦ ਦਾ ਸੋਮਾ ਉਹ, ਪਰਮਾਨੰਦ। ਆਓ ਫਿਰ ਉਹਦੇ ਅੱਗੇ ਹੀ ਅਰਦਾਸ ਕਰੀਏ ਕਿ ਸਾਡੀਆਂ ਝੋਲੀਆਂ ਭਰ ਦੇ, ਸਾਨੂੰ ਨਾਮ ਦੀ ਦਾਤ ਬਖਸ਼ ਦੇ ਦਾਤਾ ਜੀ, ਸਾਡਾ ਇਹ ਮਨੁੱਖਾ ਜੀਵਨ ਸਫਲ ਹੋ ਜਾਏ, ਤੇਰਾ ਦੀਦਾਰ ਕਰਕੇ ਅਸੀਂ ਆਨੰਦਿਤ ਹੋ ਸਕੀਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚਿਆ ਜੀ, ਆਪ ਦੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਦਾਸੀ ਨੂੰ ਬਖਸ਼ਣੀਆਂ ਜੀ। ਇਸ ਬੱਚੀ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਭੁੱਲਾਂ ਚੁੱਕਾਂ ਦੀ ਮਾਫੀ ਦੇਈਂ ਸੱਚਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।